ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸੰਘਰਸ਼ਾਂ ਨੂੰ ਮਾੜਾ ਬੋਲਣ ਵਾਲੀ ਹੰਕਾਰੀ ਕੰਗਣਾ, ਮੋਦੀ ਦੀ ਚੇਲੀ, ਆਖਰਕਾਰ ਮਾਫੀ ਮੰਗਣ ਤੇ ਮਜਬੂਰ ਹੋ ਹੀ ਗਈ। ਜਿਹੜਾ ਉਹਦੀ ਧੌਣ ਚੋਂ ਕਿੱਲਾ ਕੋਈ ਨਹੀਂ ਕੱਢ ਸਕਿਆ, ਅੱਜ ਸਾਡੀ ਬੇਬੇ ਮਹਿੰਦਰ ਕੌਰ ਨੇ ਕਿੱਲਾ ਕੱਢਤਾ। ਉਹ ਕਿੱਲਾ ਨਿਕਲਿਆ ਕਿਵੇਂ? ਲੋਕ ਏਕਤਾ ਨਾਲ, ਲੋਕਾਂ ਦੇ ਇਕੱਠ ਨਾਲ ਅਤੇ ਜਜ਼ਬੇ ਨਾਲ। ਅੱਜ ਕੰਗਣਾ ਬਠਿੰਡੇ ਆਈ ਸੀ ਤਾਂ ਸਭ ਤੋਂ ਪਹਿਲਾਂ ਉਹਦੇ ਬੋਲ ਸੀਗੇ ਵੀ ਮੈਂ ਬੇਬੇ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ। ਇਹ ਭੁੱਲ ਜਾਂਦੇ ਲੋਕ ਵੀ ਪਹਿਲਾਂ ਅਸੀਂ ਕੀ ਕੀਤਾ, ਹੁਣ ਕੀ ਕਰ ਰਹੇ ਹਾਂ। ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਹੁਣ ਸਾਡੀ ਧੌਣ ਫਸਦੀ ਆ ਕਿਸੇ ਪਾਸੇ, ਉਦੋਂ ਮਾਫੀਆਂ ਮੰਗਣ ਤੇ ਆ ਜਾਂਦੇ ਆ। ਇਹ ਇੱਕ ਗਦਾਰ ਹੋਇਆ ਸਾਡੇ ਸ਼ਹੀਦਾਂ ਦੇ ਵਿੱਚ ਸਾਵਰਕਰ, ਉਹਦੀ ਚੇਲੀ ਆ। ਸਾਵਰਕਰ ਨੇ ਵੀ ਕਾਲੇ ਪਾਣੀ ਜੇਲ੍ਹ ਦੇ ਵਿੱਚ ਸਭ ਤੋਂ ਪਹਿਲਾਂ ਮਾਫੀ ਮੰਗੀ ਸੀ, ਸਰਕਾਰੀ ਗਵਾਹ ਬਣਿਆ ਸੀ ਤੇ ਸਾਡੇ ਇਨਕਲਾਬ ਦੇ ਰਾਹ ਦੇ ਵਿੱਚ ਆਜ਼ਾਦੀ ਨੂੰ ਢਾਹ ਲਾਉਣ ਵਾਲਾ ਇੱਕ ਗਦਾਰ ਹੋਇਆ, ਜਿਹਨੂੰ ਇਹ ਵੀਰ ਸਾਵਰਕਰ ਕਹਿੰਦੇ ਆ। ਉਹ ਇੱਕ ਦੱਲਾ ਬੰਦਾ ਸੀ, ਆਜ਼ਾਦੀ ਦੇ ਨਾਂ ਤੇ ਕਲੰਕ ਸੀ ਉਹਦਾ। ਉਹ ਇਹ ਚੇਲੀ ਉਹਦੀ ਆ ਸਾਵਰਕਰ ਦੀ। ਇਹ ਤੇ ਇੱਕ ਪਰਚਾ ਹੋਰ ਦਰਜ ਹੋਣਾ ਚਾਹੀਦਾ, ਜਿਹੜਾ ਇਹ ਕਹਿੰਦੀ ਸੀ ਵੀ ਜਿਹੜੀ ਆਜ਼ਾਦੀ ਸਾਨੂੰ ਭੀਖ ਚ ਮਿਲੀ ਆ। ਅਸਲ ਆਜ਼ਾਦੀ ਇਹ ਕਹਿੰਦੀ ਸੀਗੀ ਵੀ ਸਾਨੂੰ ਦੋ ਹਜ਼ਾਰ ਚੌਦਾਂ ਚ ਮਿਲੀ ਜਦੋਂ ਮੋਦੀ ਬਣਿਆ। ਇਹ ਮੈਂ ਜਥੇਬੰਦੀਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਇਹਦੇ ਤੇ ਉਹ ਪਰਚਾ ਵੀ ਦਰਜ ਕੀਤਾ ਜਾਵੇ ਵੀ ਸਾਡੇ ਸਿਰਮੌਰ ਸ਼ਹੀਦ ਜਿਹੜੇ, ਉਹਨਾਂ ਦਾ ਇਹਨੇ ਅਪਮਾਨ ਕੀਤਾ ਵੀ ਉਹਨਾਂ ਨੇ ਆਜ਼ਾਦੀ ਮੰਗ ਕੇ ਲਈ ਆ, ਭੀਖ ਚ ਮਿਲੀ ਆਜ਼ਾਦੀ ਸਾਨੂੰ, ਤੇ ਮੋਦੀ ਸਾਹਿਬ ਨੇ ਅਸਲ ਆਜ਼ਾਦੀ ਦਵਾਈ ਆ। ਮੋਦੀ ਤਾਂ ਆਪ ਦੱਲਾ, ਉਹ ਕਿਸੇ ਨੂੰ ਕੀ ਕਰ ਸਕਦਾ? ਇਹ ਚੇਲੀ ਆ ਗਦਾਰ ਬੰਦਿਆਂ ਦੀ। ਇਹਨੂੰ ਇਨਕਲਾਬ ਦਾ ਕੋਈ ਵਾਹ ਵਾਸਤਾ ਨਹੀਂ, ਕੋਈ ਇਹਦਾ ਵਜੋਂ ਵਾਸਤਾ ਨਹੀਂ ਇਨਕਲਾਬ ਨਾਲ। ਇਹ ਜੋ ਪੜ੍ਹਦੀ ਆ, ਜੋ ਇਹਨੇ ਪੜ੍ਹਿਆ, ਜੋ ਇਹਨੂੰ ਮਿਲਿਆ ਆਰ ਐਸ ਐਸ ਦੇ ਦਫ਼ਤਰ ਚੋਂ, ਇਹ ਉਹੀ ਬੋਲਦੀ ਆ। ਇਹਨੂੰ ਕੁਝ ਨਹੀਂ ਪਤਾ ਇਹਦੇ ਇਹਨਾਂ ਚੀਜ਼ਾਂ ਬਾਰੇ। ਇਹ ਸਾਵਰਕਰ ਦੀ ਚੇਲੀ ਆ। ਇਹ ਤੇ ਇਹ ਪਰਚਾ ਵੀ ਦਰਜ ਹੋਣਾ ਚਾਹੀਦਾ। ਮੇਰੀ ਜਥੇਬੰਦੀ ਅੱਗੇ ਬੇਨਤੀ ਆ। ਧੰਨਵਾਦ ਜੀ।